ਬਸ ਜੋ ਸੁਪਰੀਮ ਕੋਰਟ ਦਾ ਆਦੇਸ਼ ਹੈ ਕਿ ਜਿਹੜਾ ਜੇ- ਚਾਹੇ ਉਹਦੇ 'ਚ ਐਸਸੀ ਹੈ, ਬੀਸੀ ਹੈ, ਓਬੀਸੀ, ਐਸਟੀ ਹੈ, ਉਸ ਨੂੰ ਬਰਾਬਰਤਾ ਦਾ ਹੱਕ ਮਿਲਣਾ ਚਾਹੀਦਾ।
ਮਾਇਆਵਤੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿੰਨੀਆਂ ਵੀ ਸਟੇਟਾਂ ਹੈ, ਇਹਨੂੰ ਵੱਧ ਤੋਂ ਵੱਧ ਭਾਰਤ ਦੀਆਂ ਹਰ ਸਟੇਟ ਦੇ ਵਿੱਚ ਜਲਦੀ ਤੋਂ ਜਲਦੀ ਲਾਗੂ ਕਰੇ।
ਫਿਰੋਜ਼ਪੁਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਜਿਹੜੇ ਬਾਜ਼ਾਰ ਜਿਹੜੇ ਪੂਰੀ ਤਰ੍ਹਾਂ ਖੁੱਲੇ ਗਏ ਨੇ। ਅੱਜ ਜਿਹੜਾ ਬੰਦ ਕੱਲ ਦਾ ਸੱਦਾ ਸੋਸ਼ਲ ਮੀਡੀਆ ਤੇ ਉੱਤੇ ਕਹਿ ਰਿਹਾ ਸੀ, ਲੇਕਿਨ ਬਾਹਰ ਗੱਲ ਕਰੀਏ ਤਾਂ ਵੀ ਸੋਸ਼ਲ ਮੀਡੀਆ ਉੱਤੇ ਜਦੋਂ ਬਹਿਣ ਤੋਂ ਬਾਅਦ ਜੇ ਗੱਲਬਾਤ ਬਾਜ਼ਾਰ ਵਾਲਿਆਂ ਨਾਲ ਗੱਲਬਾਤ ਕੀਤੀ ਤੇ ਉਹ ਵੀ ਸਾਡਾ ਜਿਹੜਾ ਬਾਜ਼ਾਰ ਤਕਰੀਬਨ ਪੂਰਾ ਵੀ ਜਿਹੜਾ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ। ਵਪਾਰ ਮੰਡਲ ਦਾ ਬਾਜ਼ਾਰ ਦੇ ਖੁੱਲ੍ਹੇ ਲੋਕ ਸਾਡੇ ਨਾਲ ਦੁਕਾਨਦਾਰ ਖੜੇ ਨਾਲ ਗੱਲਬਾਤ ਕਰਦੇ। ਸਰਦਾਰ ਜੀ, ਕੀ ਗੱਲ, ਦੁਕਾਨਾਂ ਖੁੱਲੀਆਂ ਨੇ ਅੱਜ?
ਖੁੱਲੀਆਂ ਦੁਕਾਨਾਂ।
ਸਾਰਾ ਬਾਜ਼ਾਰ ਖੁੱਲ੍ਹਾ ਹੈ?
ਬਾਜ਼ਾਰ ਤੇ ਵੈਸੇ ਨਹੀਂ ਕੱਪੜਾ ਬਾਜ਼ਾਰ 'ਚ ਜਿਹੜੇ ਬਾਜ਼ਾਰ ਤੇ ਦੁਕਾਨਾਂ ਖੁੱਲੀਆਂ ਵੈਸੇ।
ਜਿਹੜਾ ਇੱਕ ਬੰਦ ਕੱਲ ਸੱਦਾ ਸੀ, ਸੋਸ਼ਲ ਮੀਡੀਆ ਤੇ ਆ ਰਿਹਾ ਸੀ, ਕੀ ਗੱਲ, ਉਹ ਕੈਂਸਲ ਹੋ ਗਿਆ ਫਿਰ?
ਉਹ ਕੈਂਸਲ ਹੀ ਹੋ ਗਿਆ ਹੋਊਗਾ।
ਤੇ ਤੁਸੀਂ ਦੁਕਾਨ ਖੋਲ ਕੇ ਬੈਠੇ ਜੀ?
ਦੁਕਾਨ ਤੋਂ ਖੋਲ੍ਹਣੀ ਹੋਊਗੀ, ਲਾ ਕੇ ਦੁਕਾਨ ਆਪਣੀ ਦੁਕਾਨ।
ਖੋਲੀ ਬੈਠੇ ਜੀ। ਬਿਲਕੁਲ, ਲੋਕ ਵੀ ਸਾਡੇ ਨਾਲ, ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਕੀ ਕਹਿਣਾ। ਹਾਂਜੀ ਭਾਜੀ, ਤੁਸੀਂ ਦੱਸੋ ਜਿਹੜਾ ਬਾਜ਼ਾਰ ਦਾ, ਤੁਸੀਂ ਉੱਧਰੋਂ ਆਏ ਜੀ।
ਬਾਜ਼ਾਰ ਬਿਲਕੁਲ ਖੁੱਲ੍ਹਾ।
ਕੋਈ ਦਿੱਕਤ ਤਾਂ ਨਹੀਂ ਹੈਗੀ ਬਾਜ਼ਾਰ?
ਨਹੀਂ ਜੀ, ਕੋਈ ਦਿੱਕਤ ਨਹੀਂ।
ਤੇ ਬਾਜ਼ਾਰ ਦੇ ਜਿਹੜਾ ਸੱਦਾ ਸੀ ਜਿਹੜਾ ਬੰਦ ਕਰਨ ਦੀ ਕਾਲ ਆਈ ਸੀ ਸੋਸ਼ਲ ਮੀਡੀਆ ਤੇ, ਉਹਨੂੰ ਲੈ ਕੇ ਜਿਹੜਾ ਬੰਦ ਸੀ, ਅੱਜ ਬਾਜ਼ਾਰ ਜਿਹੜਾ ਖੁੱਲ੍ਹਾ ਦਿਖਾਈ ਦੇ ਰਿਹਾ?
ਬਿਲਕੁਲ ਖੁੱਲ੍ਹਾ।
ਮੈਂ ਤਸਵੀਰਾਂ ਦੇ ਵਿੱਚ ਕੈਮਰਾਮੈਨ ਨੂੰ ਕਹਾਂਗਾ ਜਿਹੜਾ ਤਸਵੀਰਾਂ ਦੇ ਵਿੱਚ ਕਿਆ ਆਪਣਾ ਬਾਜ਼ਾਰ ਜਿਹੜਾ ਖੁੱਲ੍ਹਾ ਵਿਖਾਇਆ ਜਾਵੇ।
ਸਰ, ਜਿਹੜਾ ਸੁਪਰੀਮ ਕੋਰਟ ਨੇ ਅੱਜ ਸਾਢੇ ਬਾਰਾਂ ਪਰਸੈਂਟ ਦੀ ਅਠਾਰਾਂ ਸਾਲ ਦੀ ਲੰਬੀ ਲੜਾਈ ਤੋਂ ਬਾਅਦ ਸਾਡੇ ਵਾ- ਅਹ ਵਾਲਮੀਕੀ ਮਜਬੀ ਤੇ ਜਿੰਨਾ ਵੀ ਦਲਿਤ ਭਾਈਚਾਰਾ, ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ। ਅੱਜ ਪੂਰੇ ਦੇਸ਼ ਦੇ ਵਿੱਚ ਜਿਹੜਾ ਦਲਿਤ ਭਾਈਚਾਰਾ ਆ, ਉਹ ਖੁਸ਼ ਹੈ। ਸਾਡੀਆਂ ਮੰਗਾਂ ਇਹ ਹੈ ਵੀ ਜਿੰਨੀਆਂ ਵੀ ਸਟੇਟਾਂ ਹੈ, ਇਹਨੂੰ ਵੱਧ ਤੋਂ ਵੱਧ ਭਾਰਤ ਦੀਆਂ ਹਰ ਸਟੇਟ ਦੇ ਵਿੱਚ ਜਲਦੀ ਤੋਂ ਜਲਦੀ ਲਾਗੂ ਕਰੇ।
ਕੀ ਕੀ ਮੰਗਾਂ?
ਬਸ ਜੋ ਸੁਪਰੀਮ ਕੋਰਟ ਦਾ ਆਦੇਸ਼ ਹੈ ਕਿ ਜਿਹੜਾ ਜੇ- ਚਾਹੇ ਉਹਦੇ 'ਚ ਐਸਸੀ ਹੈ, ਬੀਸੀ ਹੈ, ਓਬੀਸੀ, ਐਸਟੀ ਹੈ, ਉਸ ਨੂੰ ਬਰਾਬਰਤਾ ਦਾ ਹੱਕ ਮਿਲਣਾ ਚਾਹੀਦਾ।
ਅੱਜ ਬਾਜ਼ਾਰ ਖੁੱਲ੍ਹਾ ਹੈ?
ਬਾਜ਼ਾਰ ਇਹ ਫਿਰੋਜ਼ਪੁਰ ਹੀ ਨਹੀਂ, ਪੂਰਾ ਦੇਸ਼ ਖੁੱਲਾ ਹੈ।
ਪੂਰਾ ਦੇਸ਼ ਖੁੱਲ੍ਹਾ ਹੈ।
ਦੁਕਾਨਾਂ ਤੁਹਾਨੂੰ ਦੇਖ ਕੇ ਆਏ?
ਮੈਂ ਪੂਰੇ ਕੈਂਟ ਦਾ ਰਾਉਂਡ ਲਾ ਕੇ ਆਇਆ ਔਰ ਸਿਟੀ ਦੇ ਵਿੱਚ ਇਸ ਟਾਈਮ ਮੈਂ ਖੜਾ ਆ ਔਰ ਤੁਸੀਂ ਦੇਖ ਰਹੇ ਹੋ ਤੁਹਾਡੇ ਆਸੇ-ਪਾਸੇ ਤੁਹਾਡਾ ਮੀਡੀਆ ਦਾ ਕੈਮਰਾ ਵੀ ਪੂਰੇ ਇਸ ਬਾਜ਼ਾਰ ਦੇ ਉੱਤੇ ਫੋਕਸ ਕਰ ਰਿਹਾ ਆ। ਪੂਰਾ ਬਾਜ਼ਾਰ ਖੁੱਲ੍ਹਾ ਆ।
ਕਾਲ ਬੰਦ ਦਾ ਸੱਦਾ ਸੀ, ਬਾਜ਼ਾਰ ਦਾ ਕੀ ਆ?
ਮੈਂ ਵਾਲਮੀਕ ਯੂਥ ਫੰਡ ਦਾ ਚੇਅਰਮੈਨ ਗੱਲ ਕਰ ਰਿਹਾ, ਨਰੇਸ਼ ਵੈਦ ਜੀ। ਤੇ ਜਿਵੇਂ ਕਿ ਬੀਐਸਪੀ ਵੱਲੋਂ ਤੇ ਰਵਿਦਾਸ ਸਮਾਜ ਵੱਲੋਂ ਇੱਕ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀਗੀ ਤੇ ਵਾਲਮੀਕੀ ਸਮਾਜ ਵੱਲੋਂ ਨਿਖੇਧੀ ਕਰਦਾ ਪਿਆ, ਕੋਈ ਵਾਲਮੀਕੀ ਸਮਾਜ ਸਮਰਥਨ ਨਹੀਂ ਕਰਦਾ ਪਿਆ। ਅਸੀਂ ਵੀ ਉਮੀਦ ਕਰਾਂਗੇ ਕਿ ਸਾਰਾ ਜਿਹੜਾ ਬਾਜ਼ਾਰ ਹੈ, ਭਾਰਤ ਬੰਦ ਜਿਹੜਾ ਬਾਜ਼ਾਰ ਦੇ ਓਪਨ ਰੱਖਿਆ ਜਾਵੇ ਤੇ ਵਾਲਮੀਕੀ ਸਮਾਜ ਦੇ ਜਿਹੜੇ ਹੱਕ ਦੇ ਵਿੱਚ ਹਰ ਵਾਰੀ ਵਪਾਰ ਮੰਡਲ ਸਾਥ ਦਿੰਦਾ ਰਿਹਾ ਤੇ ਅਸੀਂ ਇਸ ਵਾਰੀ ਵੀ ਉਮੀਦ ਕਰਾਂਗੇ ਕਿ ਬਾਜ਼ਾਰ ਖੁੱਲ੍ਹਾ ਰਹੇ ਤੇ ਸਾਡਾ ਵਪਾਰ ਮੰਡਲ ਸਾਡਾ ਸਾਥ ਦੇਵੇ।
ਤੁਸੀਂ ਬਾਜ਼ਾਰ 'ਚ ਖੜੇ, ਬਾਜ਼ਾਰ ਸਾਰਾ ਖੁੱਲ੍ਹਾ ਹੀ ਦਿਖਾਈ ਦੇ ਰਿਹਾ।
ਬਹੁਤ ਵਧੀਆ ਨਜ਼ਾਰਾ ਜੀ ਬਾਜ਼ਾਰ ਦਾ, ਰੈਗੂਲਰ ਰੂਟੀਨ ਦੀ ਤਰ੍ਹਾਂ ਆਪਣਾ ਬਾਜ਼ਾਰ ਖੋਲ੍ਹ ਕੇ ਰੱਖਿਆ ਸਾਰਿਆਂ ਨੇ।
ਲੋਕਾਂ ਨਾਲ ਗੱਲਬਾਤ ਵੀ ਕੀਤੀ, ਲੋਕਾਂ ਦਾ ਵੀ ਇਹੋ ਕਹਿਣਾ ਜਿਹੜਾ ਬਾਜ਼ਾਰ ਅੱਜ ਜਿਹੜਾ ਬੰਦ ਕਾਲ ਦਾ ਸੱਦਾ ਸੋਸ਼ਲ ਮੀਡੀਆ ਤੇ ਆ ਰਿਹਾ, ਲੇਕਿਨ ਉੱਥੇ ਬਾਜ਼ਾਰ ਜਿਹੜਾ ਪੂਰੀ ਤਰ੍ਹਾਂ ਖੁੱਲ੍ਹਾ ਗਿਆ। ਫਿਰੋਜ਼ਪੁਰ ਬੋਵੀਖਾਨਾ on air.